PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਪਿੰਡ ਗੜ੍ਹੀ ਅਜੀਤ ਸਿੰਘ ਵਿਖੇ ਦੇਹਰਾ ਲੱਖ ਦਾਤਾ ਪੀਰ ਨਿਗਾਹਾ ਛਿੰਝ ਕਮੇਟੀ ਵੱਲੋਂ ਸਾਲਾਨਾ ਸੱਭਿਆਚਾਰਕ ਤੇ ਛਿੰਝ ਮੇਲਾ ਪਿੰਡ ਵਾਸੀਆਂ ਅਤੇ NRI ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਮੌਕੇ 24 ਸ਼੍ਰੀ ਅਖੰਡ ਪਾਠਾਂ ਦੀ ਲੜੀ ਦੇ ਭੋਗ ਪੈਣ ਉਪਰੰਤ ਵਿਸ਼ਾਲ ਸੱਭਿਆਚਾਰਕ ਮੇਲਾ ਕਰਵਾਇਆ ਗਿਆ, ਜਿਸ ਵਿੱਚ ਪ੍ਰਸਿੱਧ ਗਾਇਕ ਜੋੜੀ ਹਰਜੀਤ ਸਿੱਧੂ ਤੇ ਪਰਵੀਨ ਦਰਦੀ, ਸਰਫੂ ਸਦੀਕ ਤੇ ਰਣਵੀਰ ਕੌਰ, ਰੂਪ ਲਾਲ ਧੀਰ, ਰਾਜ ਦਦਰਾਲ ਨੇ ਆਪੋ ਆਪਣਾ ਪ੍ਰੋਗਰਾਮ ਪੇਸ਼ ਕੀਤਾ। ਆਖਰੀ ਦਿਨ ਸੋਨੂ ਦੁੱਗਲ ਨਕਾਲ ਐਂਡ ਪਾਰਟੀ ਵੱਲੋਂ ਨਕਲਾਂ ਉਪਰੰਤ ਛਿੰਝ ਮੇਲੇ ਦੀ ਸ਼ੁਰੂਆਤ ਹੋਈ, ਜਿਸ ਵਿੱਚ ਸੈਂਕੜੇ ਕੁਸ਼ਤੀਆਂ ਹੋਈਆਂ, ਜਿਨ੍ਹਾਂ ਵਿੱਚੋਂ 1 ਨੰਬਰ ਪਟਕੇ ਦੀ ਕੁਸ਼ਤੀ ਵਿੱਚ ਜੱਸਾ ਪੱਟੀ ਨੇ ਮੋਨੂ ਦਈਆ ਨੂੰ, 2 ਨੰਬਰ ਪਟਕੇ ਦੀ ਕੁਸ਼ਤੀ ਵਿੱਚ ਪ੍ਰਵੀਨ ਕੋਹਾਲੀ ਨੇ ਰਜਤ ਦਿੱਲੀ ਨੂੰ, 3 ਨੰਬਰ ਪਟਕੇ ਦੀ ਕੁਸ਼ਤੀ ਵਿੱਚ ਭੋਲਾ ਕਾਸਨੀ ਨੇ ਕੀਰਤੀ ਬਾਹੜੋਵਾਲ ਨੂੰ ਹਰਾਇਆ। ਜੇਤੂ ਪਹਿਲਵਾਨਾਂ ਨੂੰ ਇੱਕ ਟਰੈਕਟਰ, ਦੋ ਬੁਲਟ ਮੋਟਰਸਾਈਕਲ, ਸੋਨੇ ਦਾ ਕੜਾ, ਸੋਨੇ ਦੀਆਂ ਮੁੰਦੀਆਂ, ਘੜੀਆਂ ਅਤੇ ਨਕਦ ਇਨਾਮ ਦਿੱਤੇ ਗਏ। ਮੇਲੇ ਵਿੱਚ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਵਿਧਾਇਕ ਬੰਗਾ, ਵਿਸ਼ੇਸ਼ ਤੌਰ ਤੇ ਪੁੱਜੇ, ਜਿਨ੍ਹਾਂ ਨੇ ਛਿੰਝ ਕਮੇਟੀ ਅਤੇ ਦਾਨੀ ਪੁਰਸ਼ਾਂ ਦੀ ਰੱਜ ਕੇ ਸ਼ਲਾਘਾ ਕੀਤੀ। ਇਸ ਮੌਕੇ ਕਮੇਟੀ ਦੇ ਪ੍ਰਧਾਨ ਅਮਰੀਕ ਸਿੰਘ ਪੁਰੇਵਾਲ, ਮੁੱਖ ਪ੍ਰਬੰਧਕ ਰੂਪ ਲਾਲ ਧੀਰ, ਬਹਾਦਰ ਸਿੰਘ ਥਿਆੜਾ ਅਤੇ ਨੰਬਰਦਾਰ ਰਾਜ ਦਦਰਾਲ ਵੱਲੋਂ ਦਾਨੀ ਸੱਜਣਾ, ਸਹਿਯੋਗੀਆਂ ਅਤੇ ਦਰਸ਼ਕਾਂ ਦਾ ਧੰਨਵਾਦ ਕੀਤਾ ਗਿਆ ਤੇ ਕਈ ਮਾਣ ਸਨਮਾਨ ਵੀ ਕੀਤੇ ਗਏ। ਇਸ ਮੌਕੇ ਬਲਕਾਰ ਸਿੰਘ ਅਣਦੇ, ਪੰਚ ਲਖਵਿੰਦਰ ਸਿੰਘ ਤੇ ਬਲਵੀਰ ਦਦਰਾਲ, ਸੁਖਵੀਰ ਸਿੰਘ ਥਿਆੜਾ, ਡਾਕਟਰ ਜੋਗਾ ਸਿੰਘ ਧੀਰ, ਸੁੱਚਾ ਰਾਮ ਧੀਰ, ਹਰਜਿੰਦਰ ਸਿੰਘ, ਗੋਬਿੰਦ ਸਿੰਘ ਧੀਰ, ਸੋਹਣ ਸਿੰਘ ਪੁਰੇਵਾਲ, ਸੁਖਜੀਵਨ ਸਿੰਘ ਬਾਠ, ਭੁਪਿੰਦਰ ਸਿੰਘ ਗਿੱਲ, ਮੇਜਰ ਪੇਂਟਰ, ਸੰਦੀਪ ਧੀਰ, ਮੋਹਨ ਸਿੰਘ ਦੁਸਾਂਝ, ਹਰਜਿੰਦਰ ਸਿੰਘ ਬਾਠ, ਇਕਬਾਲ ਸਿੰਘ ਚਾਹਲ, ਸਰੂਪ ਧੀਰ, ਸੋਨੂ ਦਦਰਾਲ, ਗੁਰਪਾਲ ਧੀਰ, ਰੂਪ ਲਾਲ, ਕੁਲਵੀਰ ਧੀਰ, ਮੱਖਣ ਸਿੰਘ ਬਾਠ, ਮਾਸਟਰ ਸਤਨਾਮ ਧੀਰ, ਜਗਤਾਰ ਦਦਰਾਲ, ਜੋਗਾ ਸਿੰਘ ਗਰਚਾ, ਜਗੀਰੀ ਰਾਮ ਦਦਰਾਲ, ਅਮਨਦੀਪ ਧੀਰ, ਗੁਰਬਿੰਦਰ ਸਿੰਘ, ਮੇਜਰ ਸਿੰਘ ਥਿਆੜਾ ਅਤੇ ਬਹਾਦਰ ਸਿੰਘ ਨੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ। ਆਓ ਦੇਖਦੇ ਹਾਂ ਇਸ ਮੇਲੇ ਦੀ ਪੂਰੀ ਰਿਪੋਰਟ।
ਮਾਰ ਮਾਰ ਕੇ ਬਿੱਲਾਂ, ਮਾਰ ਮਾਰ ਕੇ ਰਿੰਗਾਂ, ਮਾਰ ਮਾਰ ਕੇ ਬਿੱਲਾਂ ਨਾ ਕਰ ਤੰਗ ਕੁੜੇ। ਨੀ ਮਾਰ ਮਾਰ ਕੇ ਰਿੰਗਾਂ ਨਾ ਕਰ ਤੰਗ ਕੁੜੇ। ਹੁਣ ਕੀ ਮੈਥੋਂ ਲੈਣਾ ਕਰਕੇ ਨੰਗ ਕੁੜੇ, ਨੀ ਹੁਣ ਕੀ ਮੈਥੋਂ ਲੈਣਾ ਕਰਕੇ ਨੰਗ ਕੁੜੇ। ਚੂੰਡ ਚੂੰਡ ਕੇ ਖਾ ਗਈ, ਚੂੰਡ ਚੂੰਡ ਕੇ ਖਾ ਗਈ।
ਚੂੰਡ ਚੂੰਡ ਕੇ ਖਾ ਗਈ ਮਰੇ ਤੂੰ, ਚੂੰਡ ਚੂੰਡ ਕੇ ਖਾ ਗਈ, ਚੂੰਡ ਚੂੰਡ ਕੇ ਖਾ ਗਈ, ਛੱਡਿਆ ਧੇਲਾ ਨੀ। ਤੇਰੀ ਖਾਤਰ ਜੱਟ ਗੋਰੀਏ, ਮੈਂ ਕਿਹਾ ਤੇਰੀ ਖਾਤਰ ਜੱਟ ਗੋਰੀਏ, ਮੈਂ ਕਿਹਾ ਤੇਰੀ ਖਾਤਰ ਜੱਟ ਗੋਰੀਏ ਵੇਲਾ ਈ।
ਲਓ ਉਧਰਲੇ ਪਾਸੇ ਵੇਖਾਂਗੇ ਵੀ ਕੌਣ ਜਿੱਤਦਾ, ਕੌਣ ਹਾਰਦਾ। ਗੱਲ ਸਮੇਂ ਦੀ ਹੈ ਕਿ ਮੁਰਗੋ ਮੁਰਗੀ ਹੋ ਗਿਆ, ਵੇਖੋ ਜ਼ੋਰ ਚੋਬਰਾਂ ਦਾ।
ਉਹ ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ।
ਧੰਨਵਾਦ ਕਰਦੇ ਹੋਏ ਪੁੱਜੇ ਹੋਏ ਹੈ ਸੰਤ ਮਹਾਂਪੁਰਸ਼। ਮੈਂ ਬੇਨਤੀ, ਹਾਂਜੀ ਹਾਂਜੀ।
ਉਸ ਤੋਂ ਪਹਿਲਾਂ ਪ੍ਰਵੀਨ ਪਹਿਲਵਾਨ ਜੀ ਕੁਹਾਲੀ ਤੇ ਰਜਤ ਵਿੱਚ ਆਵੇ, ਰਜਤ ਬਾਲਵੋੜ। ਪ੍ਰਵੀਨ ਕੁਹਾਲੀ ਨੂੰ ਬੇਨਤੀ ਹੈ ਵੀ ਵਿੱਚ ਆਓ, ਦੂਸਰੇ ਬੁਲਟ ਵਾਲੀ ਕੁਸ਼ਤੀ ਸ਼ੁਰੂ ਕਰਵਾਉਣੀ ਹੈ। ਆਹ ਤਿੰਨ ਕੁਸ਼ਤੀਆਂ ਕਹਿੰਦੇ ਟਾਪ ਦੀਆਂ ਨੇ ਤੇ ਫਿਰ ਇੱਕ ਜਿਹੜੀ ਫੋਰ ਟਰੈਕਟਰ ਤੇ ਹੋਣੀ ਹੈ। ਪਰ ਇਧਰਲੇ ਪਾਸੇ ਕੀਰਤੀ ਪਹਿਲਵਾਨ ਜੀ ਬਾਹਰਵਾਲ ਤੇ ਦੂਸਰੇ ਪਾਸੇ ਭੋਲਾ ਕਾਸ਼ਨੀ ਹੈ। ਉਹ
ਸਾਨਾ ਬਲਦੇਵ ਸਿੰਘ ਜੀ ਗਾਚਾ ਵੱਲੋਂ ਦਿੱਤਾ ਜਾਵੇਗਾ। ਬਹੁਤ ਬਹੁਤ ਧੰਨਵਾਦ ਹੈ। Bullet motorcycle.
ASI ਸਾਹਿਬ ਥਾਣਾ ਔਰ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹੈ, ਧੰਨਵਾਦ ਕਰਦੇ ਨੇ।
ਨਵੀਂ ਗੱਡੀ ਦੀਆਂ ਮੁਬਾਰਕਾਂ।
ਬਹੁਤ ਬਹੁਤ ਧੰਨਵਾਦ ਹੈ।
ਲਓ ਚੱਲਦੀ ਕੁਸ਼ਤੀ ਦਾ ਨੌਜਵਾਨਾਂ ਦੇ ਦਰਮਿਆਨ ਛੋਟ ਚੱਲ ਰਿਹਾ ਹੈ ਬਰਾਬਰ ਦੇ ਕੜੇ ਜੋੜ ਦੇ ਮੇਰੇ ਮਿੱਤਰੋ।
ਮੈਂ ਬੁਲਾਉਣੀ ਬੈਠਾ ਸੀ ਉਹਦਾ ਜਦੋਂ ਤੁਸੀਂ ਗੱਡੀ ਆਏ ਸੀ। ਜਾਂਦੀ ਆ ਬੁਲਾਉਣੀ ਜਦ ਹੁਣ ਥੋੜ੍ਹੇ ਚਿਰ ਪਹਿਲਾਂ ਨਹੀਂ ਆਏ 2-4।
ਕਿਹੜਾ ਮੱਲ ਬਾਜੀ ਮਾਰਦਾ, ਗੱਲ ਸਮੇਂ ਦੀ ਹੈ। ਕੌਣ ਜਿੱਤਦਾ ਹੈ? ਇਹ ਖਿੱਚ ਕੇ ਦੇ ਪੂਰੇ ਪਟਾਕੇ ਢੋਲ ਚਲੇ ਅਸਮਾਨੀ ਦੀ, ਖਿੱਚ ਖਿੱਚ ਕੇ ਵੱਜਦੀਆਂ ਧੌਲਾਂ, ਹੋ ਗਈ ਮਿਹਰ ਮੇਰੀ ਜਵਾਨੀ ਦੀ।
ਹਾਂ, ਤੇ ਮੈਂ ਉਹ ਅੰਦਰ ਬੈਠਾ ਸੀ ਠੇਕੇ ਤੇ, ਮੈਂ ਤੇ ਕਾਲਾ ਸੀ, ਉਹਦੇ ਪਹਿਲੇ ਆਉਂਦਾ ਸੀ। ਹੋਰ ਸੁਣਾਓ, ਹੁਣ ਖੜੀ ਆ ਖੇਤ
ਹੁਣ ਸਲਾਮ ਸ਼ੇਰਿਆ ਪੱਟੀ ਬਾਈ ਦੀਆਂ ਥਾਪੀਆਂ ਦੇ, ਤੇ ਗੱਭਰੂ ਭਰਦੇ ਜ਼ੋਰ ਜਵਾਨੀ, ਚੌੜੀਆਂ ਚੌੜੀਆਂ ਛਾਤੀਆਂ ਦੇ, ਤੇ ਗੱਭਰੂ ਭਰਦੇ ਜ਼ੋਰ ਜਵਾਨੀ।
ਹੈ। ਹੁਕਮ ਦੱਸੋ, ਹੁਕਮ ਕਰੋ।
ਸਾਹਮਣੇ ਸਾਹਮਣੇ ਕਹਿੰਦੇ ਗੱਲਾਂ ਵੱਖਰੀਆਂ, ਪਰ ਇਧਰਲੇ ਪਾਸੇ ਉਹ ਜੱਸਾ ਤੇ ਮੋਨੂ, ਜੱਸਾ ਤੇ ਮੋਨੂ ਹੋ ਗਈ ਬੱਲੇ ਬੱਲੇ। ਵਾਹ ਗੱਭਰੂ, ਅੰਗ ਪੈਰ ਫੜਾਂਗੇ ਤੇ ਫੈਸਲੇ ਹੋਣਗੇ, ਅੰਗ ਪੈਰ ਫੜੇਗੇ ਤੇ ਫੈਸਲੇ ਹੋਣਗੇ। ਚੱਲਦੀ ਕੁਸ਼ਤੀ।
ਕੰਮ ਕਰਨਾ ਪੈਂਦਾ ਤਰ੍ਹਾਂ ਦੇ ਤਾੜੀ ਪਰ ਸਾਹਮਣੇ ਪੱਟੀ ਵਾਲਾ ਤੇ ਐਨ ਸਿਰੇ ਦੀ ਕੁਸ਼ਤੀ ਉਹਨੂੰ ਕਈਆ ਤੇ ਜੱਸਾ ਪੱਟੀ ਦੇ ਦਰਮਿਆਨ ਕੁਸ਼ਤੀ ਆ। ਜੇ ਕੁਸ਼ਤੀ ਦਾ ਸਵਾਦ ਆਉਂਦਾ ਤਾੜੀ ਮਾਰ ਦੇ ਜੋਰਦਾਰ। ਆਹ ਪਰਲੇ ਪਾਸੇ ਮਾਝੇ ਦਾ ਮਿਲਿਆ
ਗੁਰਦਾਸ ਪਹਿਲਵਾਨ ਜੀ ਦਾ ਅਖਾੜਾ ਹੈ। ਅਖਾੜਾ ਕੁਹਾਲੀ ਅੰਮ੍ਰਿਤਸਰ ਦੀ ਧਰਤੀ ਤੇ ਅੰਮ੍ਰਿਤਸਰ ਵੱਲ ਜਾਂਦੇ ਰਹੀਓ, ਜਾਣਾ ਗੁਰੂਦੁਆਰੇ ਵੀ, ਹਰੀ ਮੰਦਰ ਦੇ ਦਰਸ਼ਨ ਕਰਕੇ ਹੱਥ ਟੁੱਟ ਜਾਂਦੇ ਦੁੱਖ ਸਾਰੇ। ਖੇਡ ਦੇ ਮੈਦਾਨ ਦੇ ਵਿੱਚ ਕਿ ਸਾਨੂੰ ਆਉਂਦਾ ਨਹੀਂ ਮੈਦਾਨ ਵਿੱਚੋਂ ਭੱਜਣਾ ਹੈ, ਕਿ ਸਾਨੂੰ ਆਉਂਦਾ ਨਹੀਂ ਮੈਦਾਨ ਵਿੱਚੋਂ ਭੱਜਣਾ, ਕਿ ਸਾਨੂੰ ਆਉਂਦਾ ਨਹੀਂ ਮੈਦਾਨ ਵਿੱਚੋਂ ਭੱਜਣਾ, ਕੰਮ ਮਿੱਤਰਾਂ ਦਾ ਸ਼ੇਰਾਂ ਵਾਂਗੂ ਖਿੱਚਣਾ, ਸ਼ੇਰੇ ਗਹਿਰ ਮਿਲਾਨੀ ਤਾਈਓ ਮਾਰੀਆਂ ਨੇ ਮੱਲਾਂ। ਅਸੀਂ ਮਿੱਤਰੋ ਕਰਾਈਏ ਆਰ ਪਾਰ ਦੀਆਂ ਗੱਲਾਂ, ਅਸੀਂ ਮਿੱਤਰੋ ਕਰਾਈਏ ਆਰ ਪਾਰ ਦੀਆਂ ਗੱਲਾਂ। ਲਓ
ਪੱਟੀ ਵਾਲਾ ਤੇ ਮੋਨੂ ਭਈਆ
ਹਲੇ ਹਾਲੇ ਨਹੀਂ ਫੈਸਲਾ ਹੋਇਆ, ਹਾਲੇ ਨਹੀਂ ਫੈਸਲਾ ਹੋਇਆ।
ਬੱਲੇ ਬੱਲੇ ਕਰਵਾ ਗਿਆ ਹੋਰ ਰਾਜੇ ਤੂੰ।
ਮੇਰਾ ਨਹੀਂ ਹੁਣ ਲੱਭਦਾ ਫਿਰਦਾ ਬਾਪੂ ਰਿਸ਼ਤਾ ਵੇ, ਇਹ ਹੀਰ ਰਾਂਝੇ ਨਾਲ ਕਰ ਗਈ ਮਾੜੀ, ਹੀਰ ਰਾਂਝੇ ਨਾਲ ਕਰ ਗਈ ਮਾੜੀ। ਮੈਂ ਜੇ ਸੁਣਨਾ ਨਾ ਕਰ ਹੁੱਟ ਵਰਗੀ, ਲੈ ਜੋ ਪੁੱਤ ਬਗਾਨਾ ਮੈਂ ਹੁੱਟ ਵਰਗੀ, ਲੈ ਜੋ ਪੁੱਤ ਬਗਾਨਾ ਮੈਂ ਨਾਲ ਤੈਨੂੰ ਹੁੱਟ ਵਰਗੀ। ਓ ਹਾਏ।
ਚੱਲਣਗੀਆਂ ਕਿਰਪਾਨਾਂ ਨੀ ਕਬਜ਼ੇ ਦੇ ਟੱਕ ਵਾਂਗੂ, ਚੱਲਣਗੀਆਂ ਕਿਰਪਾਨਾਂ ਨੀ ਕਬਜ਼ੇ ਦੇ ਟੱਕ ਵਾਂਗੂ।